ਹੋਰ ਪਰਿਵਾਰ ਸਭ ਠੀਕ ਠਾਕ ਆ ਨਾ?
ਪਰਿਵਾਰ ਵਧੀਆ, ਠੀਕ ਹੈ ਜੀ।
ਅੱਛਾ ਅੱਛਾ।
ਮੈਂ ਆ ਗਿਆ ਮਾਸੜ ਜੀ, ਇੱਕ ਮਿੰਟ ਹੋ ਗਿਆ।
ਚਲੋ ਠੀਕ ਹੈ ਜੀ।
ਹਾਂ, ਤੁਸੀਂ ਬੈਠੋ ਦੋ
ਦੱਸੋ।
ਕਿ ਦੇਖ ਲਓ, ਜਿੱਦਾਂ ਤੁਸੀਂ ਕਹਿਣ ਡੇ ਹੋ ਤੇ ਉੱਦਾਂ ਹੀ ਵਿਚਾਰਾ ਕਰੀ ਜਾਣ ਡਿਆ ਵਾ। ਹੁਣ ਤੰਗ ਤੰਗ ਵੀ ਬੜਾ ਸੀ ਤੇ ਫਿਰ ਵੀ ਉਹਨੇ ਗੱਡੀ ਦਾ ਇੰਤਜ਼ਾਮ ਕਰ ਦਿੱਤਾ।
ਉਹ ਤਾਂ ਮੈਂ ਵੇਖਣ ਡਿਆ।
ਸ਼ਦੈਣ ਵਾ ਇਹ।
ਭੈਣ ਜੀ, ਤੁਸੀਂ ਸਮਝਾਓਗੇ ਨਾ ਫੇਰ ਹੀ ਇਹਨੇ ਸਮਝਣਾ ਵਾ। ਸਾਡੇ ਤੇ ਨਹੀਂ ਜੇ ਆਖੇ ਲੱਗਦੀ ਹੁਣ। ਜੇ ਮੈਂ ਕੋਈ ਕੰਮ ਕਹਿੰਦੀ ਆ ਤੇ ਇੱਕ ਦੇ ਚਾਰ ਜਵਾਬ ਦਿੰਦੀ ਆ ਗਾੜੀਆਂ। ਭੈਣ ਜੀ, ਕੁੜੀ ਨੂੰ ਹੀ ਪੁੱਛ ਲਓ, ਜਿੱਦਣ ਆਈ ਸੀ ਨਾ, ਇੰਨਾ ਰੌਲਾ ਰੱਪਾ ਪਾ ਕੇ ਆਈ ਨਾ ਵੀ ਕਿਤੇ ਗੱਲ ਹੀ ਨਹੀਂ ਕਰਨ ਵਾਲੀ।
ਅਸੀਂ ਤੇ ਬਥੇਰਾ ਡੱਕਿਆ ਸੀ, ਅੱਗੇ ਸਾਨੂੰ ਧਮਕੀ ਦਿੱਤੀ ਆ, ਮੈਂ ਥਾਣੇ ਪਰਚਾ ਦੇ ਦੇਣਾ ਵਾ।
ਭੈਣ ਜੀ, ਗਾਂਹ ਕੋਈ ਗੱਲ ਹੋਵੇ ਨਾ, ਤੁਸੀਂ ਫੋਨ ਕਰਕੇ ਮੈਨੂੰ ਦੱਸ ਦਿਆ ਕਰੋ।
ਅੰਦਰ ਪਾ ਲਿਆ ਸਮਾਨ?
ਆਜੋ ਵੀਰ ਜੀ। ਹਾਂਜੀ, ਸਮਾਨ ਪੈ ਗਿਆ ਆ।
ਮੇਰੀ ਗੱਲ ਸੁਣ, ਇੱਥੇ ਬਹਿ ਮੇਰੇ ਲਾਗੇ, ਤੇਰੇ ਨਾਲ ਗੱਲ ਕਰਨੀ ਹੈ ਇੱਕ। ਹੁਣ ਵੇਖ, ਉਹ ਆਪ ਲੈਣ ਆਏ ਆ, ਚਲੋ ਉਹਨਾਂ ਨੇ ਸਾਡੇ ਨਾਲ ਕੋਈ ਮਾੜੀ ਚੰਗੀ ਗੱਲ ਵੀ ਨਹੀਂ ਕੀਤੀ ਹਨਾ।
ਹਾਂਜੀ ਹਾਂਜੀ।
ਤੁਸੀਂ ਵੀ ਇਹ ਚੀਜ਼ ਦਾ ਧਿਆਨ ਰੱਖਣਾ ਵਾ ਵੀ ਜਦੋਂ ਉੱਥੇ ਹੁਣ ਪਿੰਡ ਜਾਣਾ ਵਾ ਤੇ ਕੋਈ ਗੱਲ ਨਹੀਂ ਕਰਨੀ ਇਹੋ ਜਿਹੀ।